ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਵੀਡੀਓ ਸਟਾਰਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਸਟਾਰਟ। ਤੇ ਅਸ਼ਮੀਤ ਹੋਰੀ ਲੈਣ ਗਏ ਹੋਏ ਤੇ ਜੀ ਅੱਜ ਸੌਦਾ ਪੱਤਾ ਮੁੱਕਿਆ ਪਿਆ ਤੇ 6 ਮਹੀਨੇ ਦਾ ਆਪਾਂ ਇਕੱਠੀ ਚੱਕਦੇ ਹੁੰਦੇ ਆਂਗੇ ਵੀ ਬਸ ਹੁਣ 6 ਮਹੀਨਿਆਂ ਦਾ ਹੁਣ ਇਕੱਠੀ ਲੈ ਆਉਣਗੇ ਅੱਜ ਉਹ। ਮੈਂ ਆਹ ਦੇਖਦੀ ਤੀ, ਮੈਂ ਕਿਹਾ ਚੱਲ ਵੀ ਆਪਾਂ ਬਾਲਟੀ ਸਾਫ਼ ਕਰ ਲਈਏ, ਇਹਦੇ ਵਿੱਚ ਪਾ ਕੇ ਰੱਖ ਦੇਣੇ ਹੁੰਦੇ ਆਂਗੇ। ਅੱਜ ਪਹਿਲਾਂ ਮੈਨੂੰ ਸਵੇਰੇ ਦਵਾਈ ਦਵਾ ਕੇ ਲਿਆਂਦੀ ਹੈਗੀ। ਮੇਰਾ ਨਾ ਜ਼ਿਆਦੇ ਉਹ ਹੋਇਆ ਪਿਆ ਤੀ, ਗਰਮੈਸ਼ ਜ਼ਿਆਦੇ ਵਧੀ ਪਈ ਹੈਗੀ, ਉਹਦੇ ਕਰਕੇ ਵੀ ਮੈਂ ਸਵੇਰੇ ਮੈਥੋਂ ਉੱਠਿਆ ਨਹੀਂ ਗਿਆ ਹੈਗਾ। ਬਹੁਤ ਦਿਨ ਹੋ ਗਏ, 3-4 ਦਿਨ ਹੋ ਗਏ ਤੇ ਮੈਥੋਂ ਜੰਮੀ ਨਹੀਂ ਉੱਠਿਆ ਜਾਂਦਾ ਸੀ। ਤੇ ਜਦੋਂ ਅੱਜ ਗਏ, ਉਹ ਕਹਿੰਦੇ ਵੀ ਥੋੜ੍ਹਾ ਜਿਹਾ ਤਾਂ BP ਘਟਿਆ ਹੋਇਆ ਗਾ, ਵੀ ਨਾ ਗਰਮੈਸ਼ ਜ਼ਿਆਦਾ ਵੱਧ ਰਹੀ ਹੈ ਕਿ ਉਹਨਾਂ ਨੇ ਬੋਤਲਾਂ ਲਵਾਉਣ ਨੂੰ ਕਿਹਾ ਸੀ ਵੀ ਬੋਤਲਾਂ ਲੱਗਣਗੀਆਂ ਪੰਜ ਚਾਰ, ਵੀ ਤੁਸੀਂ ਉਹ ਲਵਾ ਲਓ। ਉਹ ਮੈਥੋਂ ਲਵਾਈਆਂ ਨਹੀਂ ਗਈਆਂ, ਕੁਛ ਤਾਂ ਡਰ ਲੱਗਿਆ ਮੈਨੂੰ, ਕੁਛ ਐਂ ਹੋ ਗਿਆ ਵੀ ਘਰੇ ਨਹੀਂ ਤੀ ਜੀ ਕੋਈ ਕੰਮ ਕਰਨ ਵਾਲਾ। ਤੇ ਮੰਮੀ ਨੂੰ ਫੋਨ ਕੀਤਾ ਗਾ, ਉਹ ਦੇਖਦੇ ਨੇ ਵੀ ਸਵੇਰੇ ਆਉਂਦੇ ਨੇ। ਉੱਥੇ ਵੀ ਮੇਰਾ ਭਰਾ ਬਿਮਾਰ ਹੋ ਰਿਹਾ ਗਾ, ਉਹਨੂੰ ਨਾ ਤਾਂ ਸ਼ੂਗਰ ਹੈਗਾ, ਸ਼ੂਗਰ ਕਰਕੇ ਨਾ ਖੂਨ ਗਾੜਾ ਹੋਇਆ ਪਿਆ ਗਾ ਉਹਦੇ ਜ਼ਿਆਦਾ, ਉਹਦੇ ਦਰਦ ਹੋਈ ਜਾਂਦਾ ਸੀ। ਅੱਜ ਉਹ ਵੀ ਸਵੇਰੇ ਸੰਗਰੂਰ ਤੋਂ ਦਵਾਈ ਲਿਆਂਦੀ, ਅਲਟਰਾਸਾਊਂਡ ਕਰਾਈ ਆ ਉਹਨਾਂ ਨੇ। ਹੁਣ ਆਥਣੇ 5 ਵਜੇ ਫੇਰ ਜਾਣਾ ਗਾ ਉਹਨਾਂ ਨੇ ਦਿਖਾਉਣਾ। ਉਹ ਕਹਿੰਦੇ ਵੀ ਦਰਦ ਨਹੀਂ ਹਟਿਆ ਹੈਗਾ ਹੁਣ। ਫਿਰ ਹੁਣ ਸਵੇਰੇ ਦੇਖਦੇ ਆਂਗੇ ਜੀ, ਜੇ ਮੇਰਾ ਭਰਾ ਠੀਕ ਹੋਇਆ ਫਿਰ ਤਾਂ ਮੇਰੀ ਮੰਮੀ ਆ ਜਾਊਗੀ, ਨਹੀਂ ਫਿਰ ਉਹ ਤੋਂ ਵੀ ਨਹੀਂ ਆਇਆ ਜਾਂਦਾ ਹੈਗਾ। ਫਿਰ ਆਪਾਂ ਸਵੇਰੇ ਦਿਨੇ ਦੋ ਬੋਤਲਾਂ ਬਸ ਲਵਾ ਲਿਆਵਾਂਗੇ ਦੋ, ਫਿਰ ਕਦੇ ਪਰਸੋਂ ਚੌਥੇ ਨੂੰ ਦੇਖ ਲਾਂਗੇ ਵਿੱਚ ਦੀ ਜਦੋਂ ਟਾਈਮ ਲੱਗਿਆ। ਚਲੋ ਜੀ, ਆਪਾਂ ਕਰ ਦਿਆਂਗੇ ਕੰਮ। ਇਕੱਲੇ ਜਾਣੇ ਨੂੰ ਤਾਂ ਕੰਮ ਵੀ ਸਾਰਾ ਉਲਝ ਜਾਂਦਾ ਗਾ। ਹਲਦੀ ਤਾਂ ਆਪਾਂ ਪਿਹਾ ਲਿਆਵਾਂਗੇ ਤੇ ਡੈਡੀ ਨੂੰ ਆਖਿਆ ਤੇ ਮੈਂ ਹਲਦੀ ਪਿਹਾ ਕੇ ਲਿਆਇਓ, ਵੀ ਹਲਦੀ ਨਾ ਲੈ ਕੇ ਆਇਓ। ਆਹ ਸੌਂਫ ਦੋ ਥਾਵੇਂ ਪਈ ਆ, ਇਹਨੂੰ ਖਾਇਆ ਕਰੀਏ। ਇਹ ਮਤਲਬ ਦੋ ਵਾਰਾਂ ਲਿਆਂਦੀ, ਪਤਾ ਨਹੀਂ ਲੱਗਿਆ ਹੈਗਾ ਸੌਦੇ 'ਚ, ਬਸ ਐਂ ਰਹਿ ਗਈ ਵਿੱਚ ਕਿਤੇ। ਮਿਰਚਾਂ ਦਾ ਪੈਕਟ ਪਿਆ ਗਾ ਇੱਕ, ਆਪਾਂ ਹਰੀਆਂ ਮਿਰਚਾਂ ਪਾ ਲੈਣੇ ਹੁੰਦੇ ਸਬਜ਼ੀ 'ਚ ਹੁਣ ਤਾਂ। ਬਸ ਉਹ ਵੀ ਸੌਦਾ ਲੈ ਕੇ ਆਉਣ ਵਾਲੇ ਹੋਣਗੇ। ਆਪਾਂ ਨਾਲ ਤਾਂ ਕੱਪੜੇ ਧੋਣ ਵਾਲੇ ਪਏ ਨੇ, ਕੱਪੜੇ ਧੋਣੇ ਹੈਗੇ। ਪਹਿਲਾਂ ਮੈਂ ਦੇਖ ਲਾਂ। ਮਾਂਹ ਛੋਲੇ ਤਾਂ ਵੀ ਪਏ ਤੇ ਆਪਾਂ ਨੇ ਹੋਰ ਮੰਗਾ ਲਏ, ਇਹਨੂੰ ਵੀ ਡੱਬੇ 'ਚ ਪਾ ਕੇ ਰੱਖ ਦਿਆਂਗੇ। ਅੱਜ ਮਾਂਹ ਛੋਲਿਆਂ ਦੀ ਦਾਲ ਬਣਾ ਲੈਂਦੇ ਆਂਗੇ। ਮੈਂ ਡਾਕਟਰ ਨੇ ਕਿਹਾ ਸੀ, ਕਹਿੰਦੇ ਵੀ ਰੋਟੀ ਨਾ ਖਾਇਓ ਹਜੇ 5-4 ਦਿਨ, ਵੀ ਖਿਚੜੀ ਵਗੈਰਾ ਕਰਕੇ ਖਾ ਲਿਓ ਤੁਸੀਂ।
ਗਰਮ ਮਸਾਲਾ। ਵੀ ਤੇ ਆਹ ਤੇਰੇ ਚੌਲਾਂ ਦਾ ਆਟਾ ਨਹੀਂ ਹੈਗਾ, ਉਹਦਾ ਆਪਾਂ ਨੇ ਮੰਗਾਇਆ ਸੀ। ਦਲੇ ਹੋਏ ਮੋਠ ਆ ਗਏ ਆ, ਮੂੰਗੀ ਮਸਰੀ ਉਹ ਪਾ ਲੈਣੀ ਡੱਬੇ 'ਚ। ਚਲੋ ਜੀ, ਆਪਾਂ ਹੁਣ ਧੋਣੇ ਆਂਗੇ ਕੱਪੜੇ। ਕੱਪੜੇ ਅੱਜ ਸਵੇਰੇ ਧੋਤੇ ਨਹੀਂ ਗਏ ਸੀ, ਹੁਣ ਧੋਣੇ ਆਂਗੇ, ਫਿਰ ਉਹ ਤੋਂ ਬਾਅਦ ਮੱਝਾਂ ਨੂੰ ਨਮਾ ਕੇ ਆਵਾਂਗੇ ਇੰਨੇ ਨੂੰ। ਚਲੋ ਸ਼ਮੀਤ ਹੋਰੀ ਆ ਜਾਣਗੇ। ਚਲੋ ਜੀ, ਆਪਾਂ ਕਰਦੇ ਹਾਂ ਹੁਣ ਸ਼ਾਮ ਦਾ ਕੰਮ ਧੰਦਾ। ਆਹ ਹਲਦੀ ਇਹਦੇ ਵਿੱਚ ਐਂ ਕੱਦ ਪਾ ਕੇ ਰੱਖੀ ਤੀ?
ਇਹ ਮੈਨੂੰ ਲੱਗਦਾ ਉਹ ਇੱਕ ਤਾਂ ਪੀ ਕੇ ਰੱਖਣ ਵਾਲੀ ਸੀਗੀ।
ਆਹੀ ਆ, ਪੀ ਪੀ ਕੇ ਪੀ ਕੇ ਪੀ ਕੇ ਤੇ ਹੋਣ ਵਾਲੀ ਆ, ਸੁੱਕੀ ਪਈ ਆ ਹਲਦੀ ਤਾਂ ਜਮੀ। ਹਲਦੀ ਤਾਂ ਫਿਰ ਮੈਂ ਲਿਖਿਆ ਹੀ ਨਹੀਂ ਸੀ ਸੌਦੇ 'ਚ, ਮੈਂ ਕਿਹਾ ਵੀ ਹਲਦੀ ਤਾਂ ਹੈਗੀ ਆ ਘਰ, ਉਹ ਤਾਂ ਉੱਥੇ ਰੱਖੀ ਹੋਈ ਤੀ ਬਾਹਰ।
ਦੂਜੀ ਉਹਦੇ ਵਾਲੀ ਹੈਗੀ ਜਿਹੜੀ ਦੁਬਾਰੋਂ ਬੀਜਣੀ ਆ। ਉਹ ਪਈ ਹੈਗੀ।
ਕਿਹਾ ਸੀ ਮੈਂ ਤੇ ਡੈਡੀ ਨੂੰ, ਮਹਾ ਉਹਨੂੰ ਵੀ ਹਲਦੀ ਨੂੰ ਲਾ। ਇੱਕ ਇੱਕ ਸੂਟ ਹੈਗਾ, ਫਿਰ ਇਕੱਠੇ ਧੋਤੇ ਨਹੀਂ ਜਾਂਦੇ ਹੈਗੇ। ਸਵੇਰੇ ਦੇਖਦੇ ਫਿਰ ਤੇ ਮਾਮੇ ਦਾ ਪਤਾ ਲੈ ਕੇ ਆਉਂਗੀ ਜਾ ਕੇ। ਹੁਣ ਮੈਂ ਠੀਕ ਜੇ ਰਹਾਂ ਫਿਰ ਤਾਂ ਸਵੇਰੇ ਵਗ ਜੂੰਗੀ ਲੈਣ ਉਹਨੂੰ ਪਤਾ। ਕਿਤੇ ਡਾਕਟਰ ਉਹ ਬਾਬਾ ਜੀ ਕਹਿੰਦਾ ਬੋਤਲ ਲਵਾ ਲਾ, ਮੈਨੂੰ ਡਰ ਲੱਗੇ। ਮੈਂ ਤਾਂ ਡੈਡੀ ਨੂੰ ਸਰ ਮਾਰਤਾ, ਮੈਂ ਕਿਹਾ ਮੈਂ ਨਹੀਂ ਲਵਾਉਂਦੀ ਹੈਗੀ ਬੋਤਲ, ਮੈਨੂੰ ਤਾਂ ਡਰ ਲੱਗਦਾ। ਉਹ ਤੇ ਡੈਡੀ ਕਹਿੰਦਾ ਟੀਕਾ ਨਹੀਂ ਲੱਗਦਾ ਜੀ ਕੋਈ ਠੰਡਾ, ਕਹਿੰਦਾ ਟੀਕਾ ਲਾ ਦਿਓ। ਉਹ ਕਹਿੰਦੇ ਟੀਕਾ ਨਹੀਂ ਵੀ, ਕਹਿੰਦੇ ਬੋਤਲਾਂ ਨਾਲ ਲੋਟ ਆਊਗਾ ਵੀ ਜ਼ਿਆਦੇ ਗਰਮਾਇਸ਼ ਜ਼ਿਆਦੇ ਵਧੀ ਪਈ ਆ, ਬੋਤਲ ਤੋਂ ਮੈਨੂੰ ਡਰ ਲੱਗਦਾ। ਕੱਪੜੇ ਤਾਂ ਆਹੀ ਤੇ ਮਾੜੇ ਜਿਹੇ ਪਾਣੀ 'ਚ ਕੱਢਣ ਵਾਲੇ, ਗਰਮੀ 'ਚ ਤਾਂ ਮਾੜੇ ਮਾੜੇ ਜਿਹੇ ਪਾਏ ਹੁੰਦੇ ਨੇ, ਇਹਨਾਂ 'ਚ ਕਿਹੜਾ ਉਹ ਹੁੰਦੀ ਹੈਗੀ। ਤੇ ਮਾਮੇ ਨੂੰ ਕਿਹਾ ਤੇ ਮੈਂ ਤੂੰ ਫੋਨ ਕਰ ਦਿੰਦਾ, ਮੈਂ ਕਿਹਾ ਮੈਂ ਸ਼ਮੀਤ ਨੂੰ ਭੇਜ ਦਿੰਦੀ, ਤੜਕੇ ਮੁੜ ਜਾਂਦਾ, ਤੈਨੂੰ ਦਵਾਈ ਬੂਟੀ ਦਵਾ ਲਿਆਉਂਦਾ। ਜਦੋਂ ਉਹਨੇ ਸਵੇਰੇ ਅਲਟਰਾਸਾਊਂਡ ਕਰਾ ਲਈ ਤੀ, ਉਹਦੀ ਦੱਸ ਦਿੰਦਾ ਵੀ ਮੈਨੂੰ ਤਾਂ ਭਈ ਆਹ ਨੁਕਸ ਆਇਆ ਗਾ। ਹੁਣ ਫਿਰ ਕੋਈ ਆਏਂ ਬਿੰਦੇ ਬਿੰਦੇ ਕੋਈ ਲੈ ਕੇ ਵੀ ਨਹੀਂ ਜਾਂਦਾ ਹੈਗਾ। ਸਵੇਰੇ ਵਾਲਾ ਲੈ ਗਿਆ ਤੀ।
ਸਵੇਰੇ ਜੇ ਮੈਂ ਠੀਕ ਹੋਈ ਫਿਰ ਤਾਂ ਮੈਂ ਜਾ ਕੇ ਆਉਂਗੀ। ਮੈਂ ਤਾਂ ਬੀਬੀ ਨੂੰ ਸੱਦਦੀ ਸੀ, ਮੈਂ ਕਿਹਾ ਚਲ ਉਹ ਲਾ ਜੂਗੀ 4 ਦਿਨ ਮੇਰੇ ਲਵੇ, ਵੀ ਮੈਂ ਬਿਮਾਰ ਹੋ ਰਹੀ ਹਾਂ। ਮੈਨੂੰ ਪਤਾ ਨਹੀਂ ਸੀ ਵੀ ਗਾਹਾਂ ਭਰਾ ਬਿਮਾਰ ਹੋ ਰਿਹਾ ਹੈਗਾ। ਫਿਰ ਉਹ ਕਹਿੰਦੇ ਸੀ ਊਂ ਨਹੀਂ ਦੱਸਿਆ ਸੀ ਤੈਨੂੰ, ਵੀ ਫਿਰ ਤੂੰ ਸੋਚ ਕਰਦੀ ਹੈਗੀ।
1250 ਸੂਟ ਪਾਇਆ ਹੈਗਾ ਇਹ। ਕੱਪੜੇ ਕੱਢੇ ਨਹੀਂ ਗੱਡੀ ਚੋਂ?
ਹੁਣ ਤਾਂ ਐਂ ਜਿਹਾ ਲੱਗਦਾ ਵੀ ਸੂਤੀ ਜੇ ਮੈਂ ਲਿਆ ਵਾ ਜੇ ਕੋਈ ਹੈ ਵੀ।
ਉਹ ਤਾਂ ਮੁੱਕੀ ਨੇ ਆਈ ਬਰਬਰੀ ਵਾਲੀ ਨੇ ਸਾਰੇ, ਉਹ ਤਾਂ ਦੇਣੀ ਨੇ ਤਾਂ ਹੀ ਮੈਂ ਜਾ ਕੇ ਹੱਥ ਨੇ ਚੱਕ ਕੇ ਲਈ ਤੀ।
ਅੱਛਾ, ਮੈਂ ਕੋਈ ਵੀ ਪ੍ਰਿੰਟ ਹੁੰਦਾ ਗਾ ਸੂਤੀ ਦਾ ਹਨਾ।
ਆ ਸੁਖਵੀਰ ਨੂੰ ਚੁੰਨੀਆਂ ਫੜਾਉਣ ਵਾਲੀਆਂ ਦੀਆਂ।
ਹੁਣ ਆ ਤਾਂ ਪੈਂਦੇ ਜਿਹੇ ਨਹੀਂ ਹੈਗੇ ਜਮਾਂ ਹੀ।
ਉਹ ਤਾਂ ਬਹੁਤ ਚੱਕ ਰੱਖਿਆ ਕੰਮ। ਹਜੇ ਠੀਕ ਅੱਧੇ ਆਏ ਨੇ। ਮੈਨੂੰ ਕਹਿੰਦੇ ਅੱਜ ਤੂੰ ਖਾਲੀ ਖਾਲੀ ਕਿਵੇਂ ਆ ਗਈ? ਮੈਂ ਕਿਹਾ ਤੁਹਾਨੂੰ ਗੱਡੀ 'ਚ ਲਵਾ ਕੇ ਧਰਤੇ।
ਇਹਦੇ ਨਾਲ ਸਲਵਾਰ ਕਿਹੜੀ ਲੱਗੂਗੀ?
ਇਹ ਸਲਵਾਰ ਹੀ ਬਣਾਉਣੀ ਆ।
ਇਹ
ਸਾਫ ਬੂਟੀਆਂ ਵਾਲੀ ਵਰਕ ਹੋਊਗਾ ਕਮੀਜ਼। ਦੁਬਾਰੇ ਫੇਰ ਚੱਲ ਪਿਆ ਕੰਮ।
ਆਹ ਦਿਖਾਈ।
ਉਹ ਤਾਂ ਚੁੰਨੀ
ਆਹੋ, ਚੁੰਨੀ ਖਾਸੀ ਆ ਉਹ ਲੱਗਦੀ ਭਾਰੀ ਜੀ ਹਨਾ।
ਲੈ ਮੈਂ ਹੈਰੀ ਨੇ ਇਹ ਬਰਬਰੀ ਦੇ।
ਪਰ ਚੁੰਨੀਆਂ ਨਹੀਂ ਸਾਂਭਦੀਆਂ।
ਅੱਜ ਮਾਮੇ ਨੂੰ ਅੰਮ੍ਰਿਤਸਰ ਤੋਂ ਫੋਨ ਕਰਕੇ ਕਿਸੇ ਨੇ ਪੁੱਛਿਆ, ਅਮਰੀਕ ਕਹਿੰਦਾ ਲੈ ਮੈਨੂੰ ਤਾਂ ਇੱਥੇ ਵਾਲਿਆਂ ਨਾਲੋਂ ਵੀ ਚੰਗੀ ਹੈ ਭੈਣ।
ਭੈਣਾ ਵੀ ਠੀਕ ਆ।
ਹੋਰ ਲੈ, ਹੋਰ ਦੀਦੀ ਤੁਹਾਡੇ ਮਾਮਾ ਜੀ ਠੀਕ ਹੈ? ਮਾਮਾ ਜੀ ਕਹਾ ਫੋਨ ਸਪੀਕਰ ਤੇ ਹਵਾ ਲੈ ਗਿਆ।
ਐਨਾ ਕੁ ਤਾਂ ਫਿਰ ਆਪਣਾ ਚਿਹਰਾ ਨੂੰ ਹੁੰਦਾ ਹੀ ਆ।
ਇੰਨਾ ਕੁ ਤਾਂ ਵਾਧੂ ਹੁੰਦਾ। ਇਹਦਾ ਵੀ ਉਹ ਆ ਗਏ ਪੈਸੇ ਦਾ ਪਾਰਸਲ ਤੜਕੇ ਭੇਜ ਦਈਏ ਇਕੱਠੇ ਕਰਕੇ।
ਆ ਕਿਵੇਂ ਨੇ ਆ ਬਰੀਕ ਬੂਟੀ ਵਾਲੇ?
ਉਹਨਾਂ ਤਾਂ ਅਜੇ ਵੀਡੀਓ ਬਣਾਉਣੀ।
ਹੁਣ ਤਾਂ ਇਹ ਲੱਗਦਾ ਵੀ ਐ ਸੁੱਤੀ ਦਾ ਜਮੀ ਪਤਲਾ ਜਿਹਾ ਹੋ ਗਏ।
ਆਪਣੇ ਤਾਂ ਥੋੜਾ ਜਿਹਾ ਇਹੀ ਚੱਲੂਗਾ, ਆਪਣੇ ਤਾਂ ਕਾਟਨ ਹੀ ਚੱਲੂਗੀ, ਬਾਹਰ ਨਹੀਂ ਪਾਈ ਨਹੀਂ ਕੋਈ ਕਾਟਨ ਜੀ ਹੁੰਦੂਗਾ ਦੇ ਲਾ। ਆਹ ਤਾਂ ਚੱਲ ਹਜੇ ਫਿਰ ਵੀ ਠੀਕ ਹੈ, ਬਾਅਦ ਚੋਂ ਕਤਲ ਭੱਦੇ ਜਿਹੇ ਹੋ ਜਾਂਦੇ ਨੇ।
ਉਹੀ ਹੋ ਜਾਂਦੇ ਨੇ।
ਇੱਕ ਸੀਜ਼ਨ ਕਰਕੇ।
ਮੈਂ ਬਰੀਕ ਬੂਟੀ ਵਾਲਾ ਸੂਟ ਨਹੀਂ ਪਾਇਆ ਕਦੇ।
ਪਾ ਲੈ। ਸੋਹਣਾ ਬੜਾ ਆ ਤਾਂ ਬਹੁਤ ਵਧੀਆ ਰੇਟ ਪਾਇਆ। ਇੱਕ ਤਾਂ ਤੇਰੇ ਫਿਰ ਘਰੇ ਬਣੂਗਾ ਨਾ।
ਹਾਂ ਹਾਂ,
ਮੈਂ ਠੀਕ ਆ।
ਹੁਣ ਵੀ ਪੈ ਜੂਗਾ।
ਹੋਰ ਲੈ, ਆਰਾਮ ਨਾਲ ਗਰਮੀ ਚ ਮਰ ਜੂਗਾ।
ਹੋਰ
ਮੈਂ ਤਾਂ ਆਪ ਅਮਨ ਨੇ ਚਿੜੀਆਂ ਵਾਲੇ ਬਣਾ ਲਏ, ਮੈਂ ਵੀ ਇਹਨਾਂ ਚੋਂ ਇੱਕ ਚਿੜੀ ਵਾਲਾ ਬਣਾਉਂਗੀ।
ਬਣਾ ਵਧੀਆ ਬਣ ਗਏ।
ਹੋਰ ਉਹਨੇ ਬੜਾ ਹੀ ਸੋਹਣਾ ਬਣਾ ਰੱਖਿਆ। ਆਹੀ ਠੀਕ ਆ ਤਾਂ ਬਰੀਕ ਬੂਟੀ ਵਾਲਾ, ਬਾਕੀ ਤਾਂ ਹੁਣ ਵੱਡੇ ਨੇ।
ਹਾਂ, ਬਰੀਕ ਬੂਟੀ ਵਾਲਾ ਹੀ ਨੇ।
ਇਹ ਆਪਾਂ ਨੂੰ ਤਾਂ ਆਹੀ ਲੋਟ ਰਹਿਣਗੇ ਭੈਣੇ, ਨਾਲੇ ਆਹ ਚੁੰਨੀਆਂ ਲੈ ਲਈ ਵੀ ਤਾਂ ਬਣ ਜਾਂਦੇ ਨੇ।
ਹੋਰ ਹਾਂ,
ਇੱਕ ਰਾਜਾ ਰਾਣੀ ਵਾਲਾ।
ਰਾਜਾ ਰਾਣੀ ਵਾਲਾ ਦੇਖਾਂ ਜਿਹੜਾ ਉਹ ਰਾਣੀ ਲੈ ਕੇ ਗਈ ਤੀ।
ਇਹ ਤਾਂ ਨੀਲਾ ਰੰਗ ਹੈ। ਹਾਂ, ਇਹ ਤਾਂ ਨੀਲਾ ਰੰਗ ਹੈ ਤੇਰੇ, ਉਹ ਨੇ ਕਾਲਾ ਸਫੈਦ। ਦੋਨੇ ਲੈ ਜਾ ਇਹਨੂੰ ਘਰੇ ਪਾਲੀ ਸੁਨਿਆ ਕੇ ਇਹਨੂੰ ਆਨਲਾਈਨ ਰੱਖ।
ਚੋਲੀ ਫੇਰ ਕਰ ਦੂੰਗੀ।
650, 800 ਤੇ 650 ਕਿੰਨਾ ਹੋ ਗਿਆ?
ਸੀ ਤੇ ਸੀ 12, 13, 14, 1450 ਹੀ ਹੋਇਆ, 1500 ਵੀ ਨਹੀਂ ਹੋਇਆ ਦੋ ਸੂਟਾਂ ਦਾ।
ਵੀ ਤਾਂ ਸੋਹਣੇ ਨੇ।
ਹੂੰ।
ਲੈ।
ਲੈਣ।
ਭੈਣੇ, ਆਪਾਂ ਤਾਂ ਕਰਨਾ ਤਾਂ ਥੋੜੀ ਰਹਿ ਜਾਂਦੇ ਨੇ, ਕਦੋਂ ਵਰਤਦੇ।
ਚੱਲ ਮੈਂ ਦੋਏ ਲੈ ਜਾਂਦੀ ਆ।
ਆਹੋ, ਜਿਹੜਾ ਸੋਹਣਾ ਲੱਗਿਆ ਰੱਖ ਲਿਓ।
ਹਾਂ।
ਲੈ ਵੀ ਮੈਂ ਵੀ ਕਰਾਂ ਬਲੌਗ ਦਾ।
ਮਾਂ ਛੋਲੇ ਆਏ ਨੇ, ਉਹ ਚ ਡੱਬੇ ਚ ਪਾਉਣ ਵਾਲੇ ਨੇ। ਲੈ ਉਹੀ ਮਾਂ ਮੈਂ ਪੈ ਗਿਆ ਉਹਦੇ। ਇਹਦਾ ਡੱਬਾ ਲੈ ਚੱਕ ਕੇ, ਮੂੰਗੀ ਮਸਰੀ ਦੀ ਦਾਲ ਤਾਂ ਉਹਦੇ ਵਿੱਚ ਡੱਬੇ 'ਚ ਹੀ ਪਾ ਦਾਂਗੇ। ਲੈ ਪੌਲਾ ਆ ਵੀ ਲੈਂਦੇ ਮੱਕੀ ਦੇ ਦਾਣੇ। ਕਿਤੇ ਸਾਬਣ ਤਾਂ ਉਹ ਚ ਉਹ ਪੀਪੀ ਚ ਪਾ ਦੇ। ਡੱਬਾ ਨਹੀਂ ਆਇਆ ਇਹ ਕੀ ਇਹਦਾ?
ਆਹ ਹੈ ਡੈਡੀ ਮੇਰਾ।
ਦਹੀਂ ਵਾਲਾ ਮਸਾਲਾ ਆ ਗਿਆ। ਆ ਇੰਨੀ ਲਿਆਂਦੀ, ਖੁੱਲੀ ਨਹੀਂ ਸੀ, ਛੋਟਾ ਪੈਕਟ ਵੀ ਨਹੀਂ ਆਉਂਦਾ, ਵੱਡਾ ਹੀ ਪੈਕਟ ਹੈ। ਚਲ ਹੁਣ ਵਧੀਆ 6 ਮਹੀਨੇ ਆਰਾਮਦਾਰੀ ਕਰਾਂਗੇ। ਮਾਂਹ ਛੋਲੇ ਕੱਲ ਨੂੰ ਬਣਾਵਾਂਗੇ ਆਪਾਂ ਚੌਲ ਮਾਂਹ ਛੋਲਿਆਂ ਨਾਲ।
ਉਹ ਰਹਿ ਗਿਆ ਯਾਰ।
ਓਹੋ, ਮੈਂ ਤਾਂ ਕਹਿੰਦੀ ਮੈਂ ਦੁੱਧ ਰੱਖਿਆ ਸੀ, ਮੈਂ ਬਣਾ ਲਾਂਗੇ।
ਉਹੀ ਨਹੀਂ ਰਹਿ ਗਿਆ ਇਕੱਲਾ। ਕਿਹਾ ਤੀ ਮੈਂ ਭੁੱਲ ਗਿਆ ਪਾਉਣਾ।
ਖਬਰ ਇਹ ਚ ਹੋਵੇ ਬੋਰੀ ਚ।
ਨਹੀਂ।
ਆ ਕਾਜੂ ਬਦਾਮ ਆ ਗਏ, ਲੌਂਗ, ਇਲਾਇਚੀਆਂ, ਜੀਰਾ, ਹਲਦੀ। ਹਲਦੀ ਤਾਂ ਉਹ ਪਿਹਾ ਲਿਆ ਮੈਂ, ਸੁੱਕੀ ਹੋ ਪਈ ਹੈਗੀ। ਆ ਕੀ ਡਿੱਗ ਗਿਆ?
ਇਹ 'ਚ ਕੀ ਪਾਏਂਗੇ?
ਇਹ ਚ ਪਹਿਲਾਂ ਆਹ ਬੜੀਆਂ ਪਾਈਆਂ ਹੋਈਆਂ ਨੇ।
ਆਹ ਪਾ ਦੇ।
ਇਸ ਰਹਿੰਦਾ ਸਮਾਨ ਅੱਧੇ ਜੀ ਦਾ। ਇਹ ਤਾਂ ਉਹ ਚ ਡੱਬੇ ਚ ਪਾਵਾਂਗੇ। ਆ ਕਾਜੂ ਬਦਾਮ ਇਹ 'ਚ ਰੱਖ ਲਾ ਵੀ ਅੱਡ।
ਰੱਖ ਲਾ, ਕੁਛ ਨੀ ਹੁੰਦਾ। ਆ ਸਰਫੇ ਚ ਪਾਵਾਂ?
ਹਾਂ, ਇਹ ਸਭ ਇਹ ਚ ਪਾ ਦੇ।
ਚਲੋ ਜੀ, ਆਪਣਾ 6 ਮਹੀਨਿਆਂ ਦਾ ਇਕੱਠਾ ਸੌਦਾ ਆ ਗਿਆ। ਆ ਪਕੌੜੇ ਮੇਰੀ ਫੇਵਰੇਟ ਸਬਜ਼ੀ ਪਕੌੜਿਆਂ ਦੀ, ਅੱਜ ਇਹੀ ਬਣਾਉਣੇ ਹੈਗੇ। ਲੈ ਵੀ ਕਿਆ ਵੀ ਪਾ ਦੇ, ਸਾਬਣਾ ਪਾ ਦੇ।
ਹੋਰ ਤਾਂ ਨਹੀਂ?
ਨਾ ਕਰ ਆ ਤਾਂ ਇੱਧਰ ਨਮਾਰੀ ਚੱਡ ਰੱਖ
ਇਹ 'ਚ ਨਹੀਂ ਪੈਣਾ। ਬਸ ਇਹ ਤਾਂ ਇੱਧਰ ਰੱਖ ਲਾਂਗੇ।
ਇੱਧਰ। ਚੱਲ ਲੋ, ਚੱਲ ਬਸ। ਆ ਸ਼ੱਕਰ ਅੱਡ ਪਾਉਣੀ ਪਊ, ਬੇਸਣ ਆ ਤੇਲ ਵੀ ਇੱਧਰ ਹੀ ਰੱਖਿਆ। ਸ਼ੈਂਪੂ ਇਹ ਵੀ ਲੈ ਜਾ, ਇਹ ਵੀ ਲੈ ਜਾ। ਇਹਦੇ ਨਾਲ ਦੇ ਡੱਬੇ ਥੋੜ੍ਹੇ ਦੋ ਤਿੰਨ ਹੋਰ ਲਿਆਉਣ ਵਾਲੇ ਨੇ। ਪੂਰਾ ਕਿਲੋ ਉਹ ਪੈ ਜਾਂਦਾ ਇਹਦੇ ਵਿੱਚ, ਹਨਾ। ਚਲੋ ਇਹ ਤਾਂ ਅੱਡ ਹੋਰ ਉਹ ਵੀ ਸਾਂਭ ਲੈਂਦੇ। ਤੇ ਆਪਾਂ ਨੇ ਸਾਰਾ ਸੌਦਾ ਸਾਂਭ ਲਿਆ, ਆਪਾਂ ਨੇ ਪਾ ਲਿਆ ਡੱਬਿਆਂ 'ਚ ਸੌਦਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।